ਤੁਹਾਡੀ ਜਿਹੜੀ ਪੀੜ੍ਹੀ ਜਿਨ੍ਹਾਂ ਨੇ ਦੱਸਣਾ ਸੀਗਾ, ਜਿਨ੍ਹਾਂ ਨੇ ਕਹਿਣਾ ਸੀਗਾ, ਪੁੱਤ ਇਹ ਮਹਾਪੁਰਸ਼ ਨੇ ਸਾਰੀ ਉਮਰ ਤਪ ਕਰਿਆ ਹੈ, ਗੁਰੂਆਂ ਨੇ ਸਾਰੀ ਉਮਰ ਘਾਲਣਾ ਘਾਲੀ ਹੈ, ਦਸਮ ਗੁਰੂ ਨੇ ਸਾਰੀ ਉਮਰ ਘਾਲਣਾ ਘਾਲੀ ਹੈ। ਤੇ ਅੱਜ ਅਸੀਂ ਸਿੱਖ ਦੇ ਸਿਧਾਂਤੀ ਕਿਹੜੀ ਦੇਖਦੇ ਹਾਂ? ਗੋਲ ਸਾਫੇ ਦੀ, ਚੰਗਾ ਵਧੀਆ ਕੱਪੜਾ ਹੋਵੇ, ਵਿਚਾਰ ਚੰਗੇ ਰੱਖਣੇ ਨਹੀਂ। ਉਸ ਆਪਣੇ ਸੇ ਭੈੜੀਆ ਤੋਂ ਕਬਾੜੀਆ ਹੈ ਜਿਹੜਾ ਸੌ ਦਾ ਕਬਾੜ ਲੈ ਕੇ ਇੱਕ ਸੌ ਵੀਹ ਦਾ ਉਹਦੇ ਵਿੱਚੋਂ ਮਾਲ ਕੱਢ ਲੈਂਦਾ, ਵੀਹ ਰੁਪਏ ਕਮਾ ਲੈਂਦਾ। ਤੇ ਆਪਾਂ ਇੰਨਾ ਸੋਹਣਾ ਸਰੀਰ ਹੋ ਕੇ ਵੀ ਆਪਾਂ ਕੁਛ ਨਹੀਂ ਕਮਾਉਂਦੇ, ਆਪਾਂ ਕਬਾੜੀਏ ਸੇ ਵੀ ਭੈੜੇ ਹਾਂ। ਮੈਂ ਤਾਂ ਆਪ ਭੈੜਾ, ਮੈਂ ਆਪਦੇ ਤੇ ਵੀ ਲਾਉਣਾ ਸੱਜਣੋ, ਤੁਹਾਡੇ ਤੇ ਨਹੀਂ, ਬਾਬਾ ਦੂਜਿਆਂ ਨੂੰ ਕਹੀ ਜਾਂਦਾ ਰਹਿੰਦਾ, ਆਪਦੇ ਮੇਰੇ ਤੇ ਵੀ ਕਬਾੜੀਏ ਤੋਂ ਭੈੜਾ ਹਾਲ ਹੈ। ਜਿਹੜੇ ਬਜ਼ੁਰਗ ਨੇ, ਮਹਾਪੁਰਸ਼ਾਂ ਨੇ ਬਹੱਤਰ ਸਾਲ ਤਿਹੱਤਰ ਸਾਲ ਗ੍ਰਸਤੀਆਂ ਨੂੰ ਦਿੱਤੇ ਹੋਣ, ਆਪਾਂ ਦੋ ਪੀੜ੍ਹੀਆਂ ਕਮਾਉਣੇ ਆਂਗੇ, ਤੀਜੀ ਪੀੜ੍ਹੀ ਡਾਊਨ ਵਾਲੀ ਆ ਜਾਂਦੀ ਹੈ, ਚੱਕ ਦਿੰਦੀ ਹੈ ਫੱਟੇ। ਆਪਾਂ ਬਥੇਰਾ ਕੁਛ, ਕਿੱਲੇ ਦਾ ਰੇਟ ਵੱਧ ਗਿਆ, ਕਰੋੜਾਂ ਦਾ ਹੋ ਗਿਆ, ਸਾਰਾ ਕੁਝ ਹੋ ਗਿਆ, ਚੱਕ ਦਿਓ ਫੱਟੇ, ਚੱਕ ਦਿਓ। ਤੇ ਅਸੀਂ ਤਾਂ ਉਡਾ ਵੀ ਨਹੀਂ ਸਕਦੇ, ਇੰਨਾ ਹੈ ਹੀ ਨਹੀਂ ਸਾਡੇ ਕੋਲੇ। ਗਾਈਆਂ ਰੋਜ਼ ਖਰਚਾ ਭਾਲਦੀਆਂ, ਇੱਕ ਆਈਲੈਟਸ ਜਾਂ ਬੰਦ ਹੋ ਗਿਆ, ਅੱਗੇ ਤਾਂ ਫੀਡ ਫੂਡ ਲਈ ਜਾਂਦੇ ਸੀ, ਹੁਣ ਤਾਂ ਜਮੇ ਹੀ ਬੇੜਾ ਬਹਿ ਗਿਆ। ਸਾਡੀ ਤਾਂ ਮਾਂ ਹੀ ਮਰ ਗਈ ਜਿਹੜੀ ਪਾਲਦੀ ਸੀ। ਇਹ ਪਾ ਕੋਈ ਨਹੀਂ ਆਉਂਦਾ। ਜਿਸ ਘਰ ਕੇ ਗਵਾਂਢੀ ਦੇ ਘਰ ਦੇ ਨਾਲ ਗੁਰਦੁਆਰਾ ਹੋਊ, ਉਹ ਕਿਤੇ ਨਾ ਜਾਊਗਾ ਗੁਰਦੁਆਰੇ। ਆ ਮੇਰੇ ਵੀ ਆਸੇ-ਪਾਸੇ ਊਂ ਬੋਰੇ ਵਾਲੇ ਦੀ ਬਹੁਤ ਮਹਿਮਾ ਜੀ, ਊਂ ਆ ਵੜਦੇ ਮੇਰਾ ਕੋਲੇ ਕੋਈ ਨਹੀਂਗਾ। ਆ ਸੋਸਣ, ਬਘੇਲਾ, ਥੰਮਣ, ਕੋਈ ਪੰਜੀ ਦਾ ਇੱਕ ਬੰਦਾ ਨਹੀਂ ਆਉਂਦਾ ਵੀ ਸਵਾਮੀ ਜੀ ਤੁਸੀਂ ਕਿਹੜਾ ਆਪਦੇ ਘਰ ਦੀ ਖਾਤਰ ਕਰਦੇ ਹੋ, ਇੱਕ ਨਹੀਂ ਆਉਂਦਾ।